ਸਾਡਾ ਪਹਿਲਾ ਟਾਰਗੇਟ ਇਹ ਆ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੇ ਆਮ ਲੋਕ ਨੇ, ਉਹਨਾਂ ਦਾ ਮਾਨ ਸਨਮਾਨ ਬਹਾਲ ਕਰਨਾ ਸਾਡਾ ਪਹਿਲਾ ਟੀਚਾ ਹੈਗਾ। ਫਿਰ ਜਿਹੜੇ ਟਰੈਵਲ ਏਜੰਟਾਂ ਦੇ ਠੱਗੇ ਹੋਏ ਲੋਕ ਨੇ, ਖਾਸ ਕਰ ਮੇਰੇ ਜ਼ਿਲ੍ਹੇ ਦੇ ਲੋਕ, ਘੱਟੋ ਘੱਟ 15% ਲੋਕ ਨੇ ਜਿਹੜੇ ਉਹਨਾਂ ਦੇ ਲੱਖਾਂ ਕਰੋੜਾਂ ਅਰਬਾਂ ਰੁਪਏ ਏਜੰਟਾਂ 'ਚ ਫਸੇ ਪਏ ਨੇ, ਤੇ ਉਹਨਾਂ ਨੂੰ ਕਢਾਉਣ ਵਾਸਤੇ ਲੜਾਈ ਲੜਾਂਗੇ। ਤੇ ਹਰੇਕ ਬੰਦੇ ਦਾ ਪੈਸਾ, ਤੁਸੀਂ ਪ੍ਰੋਗਰਾਮ 'ਤੇ ਆਏ ਹੋ ਤਾਂ ਤੁਹਾਨੂੰ ਪਤਾ ਲੱਗਿਆ ਹੋਊ ਵੀ ਕਿੰਨੇ ਬੰਦੇ ਜਿਹੜੇ ਟਰੈਵਲ ਏਜੰਟਾਂ ਦੇ ਸ਼ਿਕਾਰ ਸੀਗੇ, ਇਸ ਪ੍ਰੋਗਰਾਮ ਦੇ ਵਿੱਚ ਆਏ ਸੀਗੇ। ਭਵਿੱਖ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਕਿਸੇ ਵੀ ਬੰਦੇ ਨਾਲ ਮੈਂ ਅੱਤਿਆਚਾਰ ਨਹੀਂ ਹੋਣ ਦਊਂਗਾ। ਇਹ ਲੜਾਈ ਅਨਿਆਂ ਦੇ ਖਿਲਾਫ ਲੜੀ ਜਾਊ। ਕੋਈ ਵੀ ਆ ਸਕਦਾ, ਇਹਦੇ ਵਿੱਚ ਕੋਈ ਸਪੈਸੀਫਿਕ ਜਾਂ ਸਿਲੈਕਟਡ ਪਰਸਨ ਨਹੀਂ ਹੋਣਗੇ। ਉਹ ਬੰਦੇ ਜਿਨ੍ਹਾਂ ਦੀ ਕੋਈ ਸੁਣਦਾ ਨਹੀਂ, ਸਰਕਾਰੇ ਦਰਬਾਰੇ ਪੀੜਤ ਨੇ, ਠੀਕ ਹੈ, ਕੋਈ ਕਿਸੇ ਕਿਸੇ ਕਿਸਮ ਦਾ ਵੀ ਸ਼ਿਕਾਰ ਨੇ, ਲਖਨਪਾਲ ਟੀਮ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਹੈਲਪ ਕਰੂ। ਦੇਖੋ, ਪੀਸਫੁਲ ਸ਼ਾਇਦ ਲੜੀ ਜਾਊਗੀ, ਉਹਦੇ 'ਚ ਕਾਨੂੰਨੀ ਪ੍ਰਕਿਰਿਆ ਵੀ ਹੋਊਗੀ। ਦੇਖੋ, ਮੈਂ ਵਕੀਲ ਆਂਗਾ, ਠੀਕ ਹੈ। ਸੈਕਿੰਡ, ਉਹਦੇ ਵਿੱਚ ਅਸੀਂ ਧਰਨਾ ਵੀ ਲਾ ਸਕਦੇ ਹਾਂ ਤੇ ਬਸ ਹਰੇਕ ਤਰ੍ਹਾਂ ਨਾਲ ਲੜੀ ਜਾਊਗੀ। ਬਸ ਸਾਡਾ ਪਹਿਲਾ ਮੋਟਿਵ ਇਹ ਹੋਊਗਾ ਵੀ ਉਸ ਬੰਦੇ ਦਾ ਜਿਹੜਾ ਸਾਡੇ ਕੋਲ ਕੰਮ ਆ ਗਿਆ, ਉਹਦਾ ਕੰਮ ਹੋਣਾ ਚਾਹੀਦਾ। ਉਹਦਾ ਜਿਹੜਾ ਉਹਦੇ ਤੇ ਅੱਤਿਆਚਾਰ ਹੋਇਆ, ਉਹਦਾ ਸ਼ਿਕਾਰ ਆ ਜਿਹੜਾ ਉਹ ਸਾਫ਼ ਸੁਥਰਾ ਹੋਣਾ ਚਾਹੀਦਾ। ਉਹਨੂੰ ਅਸੀਂ ਜਮਾਂ ਚੰਗਾ ਨਾਗਰਿਕ ਤੇ ਚੰਗਾ ਜਿਹੜਾ ਸੁਭਾਅ, ਚੰਗਾ ਪ੍ਰਸ਼ਾਸਨ ਦੇਣ ਦੀ ਕੋਸ਼ਿਸ਼ ਕਰਾਂਗੇ।